ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਝੋਨੇ ਵਿੱਚ ਤਣੇ ਦੁਆਲੇ ਪੱਤੇ ਦਾ ਝੁਲਸ ਰੋਗ ਆਮ ਤੌਰ ਤੇ ਫਸਲ ਦੇ ਨਿਸਰਨ ਸਮੇਂ ਵੇਖਿਆ ਜਾ ਸਕਦਾ ਹੈ। ਇਸ ਰੋਗ ਨਾਲ ਪੱਤੇ ਉੱਪਰ ਸਲੇਟੀ ਰੰਗ ਦੇ ਧੱਬੇ, ਜਿਨ੍ਹਾਂ ਦੇ ਸਿਰੇ ਜਾਮਣੀ ਹੁੰਦੇ ਹਨ, ਪਾਣੀ ਦੀ ਸਤਹ ਤੋਂ ਉੱਪਰ ਪੈ ਜਾਂਦੇ ਹਨ। ਇਹ ਧੱਬੇ ਉੱਪਰ ਵੱਲ ਨੂੰ ਵੱਧ ਜਾਂਦੇ ਹਨ ਅਤੇ ਬਾਅਦ ਵਿੱਚ ਇੱਕ ਦੂਜੇ ਨਾਲ ਮਿਲ ਕੇ ਕਾਫੀ ਵੱਡੇ ਹੋ ਜਾਂਦੇ ਹਨ। ਇਸ ਰੋਗ ਦੇ ਵਧੇਰੇ ਹਮਲੇ ਨਾਲ ਬੂਟਿਆਂ ਦਾ ਵਾਧਾ ਰੁਕਦਾ ਹੈ ਅਤੇ ਮੁੰਜਰਾਂ ਵਿੱਚ ਪੂਰੇ ਦਾਣੇ ਨਹੀਂ ਬਣਦੇ, ਜਿਸ ਨਾਲ ਝਾੜ ਘੱਟ ਜਾਂਦਾ ਹੈ। ਇਸ ਦੀ ਰੋਕਥਾਮ ਵੱਟਾਂ ਨੂੰ ਨਦੀਨਾਂ ਰਹਿਤ ਰੱਖ ਕੇ ਅਤੇ ਨਾਈਟ੍ਰੋਜਨ ਖਾਦਾਂ ਦੀ ਲੋੜ ਅਨੁਸਾਰ ਵਰਤੋਂ ਕਰਕੇ ਕੀਤੀ ਜਾ ਸਕਦੀ ਹੈ। ਜੇਕਰ ਰੋਗ ਦੀਆਂ ਨਿਸ਼ਾਨੀਆਂ ਨਜ਼ਰ ਆਉਣ ਤਾਂ ਇੱਕ ਸੌ ਪੰਜਾਹ ਮਿਲੀਲੀਟਰ ਇਗਲੇਅਰ ਜਾਂ ਪਲਸਰ ਚੌਵੀ ਐਸਸੀ ਥਾਈਫਲੂਜ਼ਾਮਾਈਡ ਜਾਂ ਛੱਬੀ ਪੁਆਇੰਟ ਅੱਠ ਗ੍ਰਾਮ ਐਪਿਕ ਪਝੱਤਰ ਡਬਲਿਊ ਜੀ ਹੈਕਸਾਕੋਨਾਜ਼ੋਲ ਜਾਂ ਚਾਰ ਸੌ ਮਿਲੀਲੀਟਰ ਗਲੀਲੀਓ ਵੇ ਅਠਾਰਾਂ ਪੁਆਇੰਟ ਸੱਤ ਛੇ ਐਸਸੀ ਪਿਕੋਕਸੀਸਟ੍ਰੋਬਿਨ ਪਲੱਸ ਪ੍ਰੋਪੀਕੋਨਾਜ਼ੋਲ ਜਾਂ ਦੋ ਸੌ ਮਿਲੀਲੀਟਰ ਐਮੀਸਟਾਰ ਟੌਪ ਤਿੰਨ ਸੌ ਪੱਚੀ ਐਸਸੀ ਜਾਂ ਟਿਲਟ ਜਾਂ ਬੰਪਰ ਜਾਂ ਪਿਕਾ ਪਿਕਾ ਪੱਚੀ ਈਸੀ ਪ੍ਰੋਪੀਕੋਨਾਜ਼ੋਲ ਜਾਂ ਫੋਲੀਕਾਰ ਜਾਂ ਓਰੀਅਸ ਪੱਚੀ ਈਸੀ ਟੈਬੂਕੋਨਾਜ਼ੋਲ ਜਾਂ ਅੱਸੀ ਗ੍ਰਾਮ ਨਟੀਵੋ ਪਝੱਤਰ ਡਬਲਿਊ ਜੀ ਜਾਂ ਤਿੰਨ ਸੌ ਵੀਹ ਮਿਲੀਲੀਟਰ ਲਸਚਰ ਸੈਂਤੀ ਪੁਆਇੰਟ ਪੰਜ ਐਸਸੀ ਜਾਂ ਦੋ ਸੌ ਮਿਲੀਲੀਟਰ ਮੋਨਸਰਨ ਢਾਈ ਸੌ ਐਸਸੀ ਨੂੰ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਬੂਟਿਆਂ ਦੇ ਮੁੱਢਾਂ ਵੱਲ ਰੱਖ ਕੇ ਛਿੜਕਾਅ ਕਰੋ। ਜੇ ਲੋੜ ਪਵੇ ਤਾਂ ਦੂਜਾ ਛਿੜਕਾਅ ਪੰਦਰਾਂ ਦਿਨ ਦੇ ਵਕਫੇ ਨਾਲ ਕਰੋ।